ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਪੰਜਾਬ ਦੀ ਸਿਆਸਤ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਪਿਛਲੇ ਪੱਚੀ ਸਾਲ ਰਾਜ ਕੀਤਾ, ਜੇ ਮੈਂ ਗੱਲ ਕਰਾਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਵੀਹ ਸੌ ਬਾਈ ਤੱਕ, ਉਹਨਾਂ ਪਾਰਟੀਆਂ ਦੇ ਕਿਰਦਾਰ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਕੀ ਬਿਆਨ ਕਰਦੇ ਨੇ, ਸਾਰੇ ਪੰਜਾਬ ਦੇ ਸਾਹਮਣੇ ਆ। ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀ ਦਲ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ। ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ, ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ, ਮੁੱਖ ਮੰਤਰੀ ਦੇ ਅਹੁਦੇ, ਸੀਐਮ ਔਨ ਸੇਲ, ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ। ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ। ਨਵਜੋਤ ਕੌਰ ਸਿੱਧੂ ਕਹਿੰਦੇ ਨੇ ਕਿ ਪੰਜ ਸੌ ਕਰੋੜ ਰੁਪਏ ਲੱਗੂਗਾ ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ, ਸਾਢੇ ਤਿੰਨ ਸੌ ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ। ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ, it means ਉਹਨਾਂ ਵਿਅਕਤੀਆਂ ਨੇ, ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ ਅਕਾਲੀ ਦਲ ਬੀਜੇਪੀ ਦਾ, ਤਾਂ ਲਗਭਗ ਦੋ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਰੁਪਏ ਜਿਹੜੇ ਦੇਗੇ ਉਹ ਖਰਚ ਕੀਤੇ ਹੋਣਗੇ। ਔਰ ਦੋ ਹਜ਼ਾਰ ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਊਗਾ ਆਪਣੀਆਂ ਚਾਹੇ ਟਿਕਟਾਂ ਲੈਣ ਦੇ ਲਈ, ਚਾਹੇ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ, ਉਹ ਦੋ ਹਜ਼ਾਰ ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ ਵੀਹ ਹਜ਼ਾਰ ਕਰੋੜ ਰੁਪਏ ਦਾ ਖੂਨ ਚੂਸਿਆ ਹੋਊਗਾ। ਵੀਹ ਹਜ਼ਾਰ ਕਰੋੜ ਰੁਪਏ ਦੀ ਉਹਨਾਂ ਨੇ ਲੁੱਟ ਖਸੁੱਟ ਕੀਤੀ ਹੋਣੀ, ਕਿਉਂਕਿ ਇੱਕ ਵਾਰ ਪੰਜ ਸੌ, ਦੂਜੀ ਵਾਰ ਪੰਜ ਸੌ ਔਰ ਐਮਐਲਏ ਦੀ ਟਿਕਟ ਲੈਣ ਲਈ ਪੰਜ ਲੱਖ, ਪੰਜ ਕਰੋੜ। ਇਹ ਸਾਰੇ ਦਾ ਇਹ ਹਿਸਾਬ ਕਿਤਾਬ ਲਾਈਏ ਪਿਛਲੇ ਵੀਹ ਸਾਲ ਦਾ, ਤਾਂ ਲਗਭਗ ਦੋ ਹਜ਼ਾਰ ਕਰੋੜ ਤੋਂ ਉੱਪਰ ਦੀ ਕਰਪਸ਼ਨ ਜਿਹੜੀ ਆ, ਆਫੀਸ਼ੀਅਲੀ ਕਰਪਸ਼ਨ ਜਿਹੜੀ ਆ, ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ। ਔਰ ਲੋਕਾਂ ਦਾ ਇਹਨਾਂ ਨੇ ਦਸ ਗੁਣਾ, ਸੌ ਗੁਣਾ ਵਧਾ ਕੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ।
ਤਾਂ ਹੀ ਪੰਜਾਬ ਦੇ ਦਲਿਤ ਵਰਗ ਦੇ ਵਜ਼ੀਫੇ, ਅਨੁਸੂਚਿਤ ਜਾਤੀਆਂ ਜਨਜਾਤੀਆਂ ਦੇ ਵਜ਼ੀਫੇ, ਸਕਾਲਰਸ਼ਿਪ ਸਕੈਮ ਹੋਏ, ਪੈਸੇ ਖਾਦੇ ਗਏ। ਤਾਂ ਹੀ ਜਿਹੜੀਆਂ ਸਾਡੀਆਂ ਨਸ਼ਾ ਛਡਾਊ ਸੈਂਟਰ ਦੇ ਅੰਦਰ ਮੈਡੀਸਨ ਵਿਕਦੀਆਂ ਸੀ, ਉਹਨਾਂ ਦੇ ਅੰਦਰ ਵੱਡੇ ਪੱਧਰ ਤੇ ਘਪਲੇ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ। ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ ਮਾਫੀਆ ਚੱਲਿਆ, ਤਾਂ ਹੀ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਚੱਲਿਆ, ਤਾਂ ਹੀ ਪੰਜਾਬ ਦੇ ਅੰਦਰ ਟਰਾਂਸਪੋਰਟ ਦਾ ਮਾਫੀਆ ਚੱਲਿਆ। ਇਹ ਜਿਹੜੇ ਮਾਫੀਏ ਨੇ, ਇਹ ਜਿਹੜੇ ਪਿਛਲੇ ਵੀਹ ਸਾਲਾਂ 'ਚ ਵੀਹ ਸੌ ਬਾਈ ਤੋਂ ਪਹਿਲਾਂ ਪੰਜਾਬ 'ਚ ਪੈਦਾ ਹੋਏ, ਇਹ ਡਿਊ ਟੂ this ਹੋਏ ਕਿ ਕਾਂਗਰਸ ਪਾਰਟੀ ਕਰਪਸ਼ਨ ਦਾ ਅੱਡਾ ਬਣ ਚੁੱਕੀ ਸੀ। ਅਕਾਲੀ ਅਕਾਲੀ ਦਲ ਬੀਜੇਪੀ ਜਿਹੜਾ ਉਹ ਕਾਂਗਰਸ ਦਾ ਕਰਪਸ਼ਨ ਦਾ ਅੱਡਾ ਬਣ ਚੁੱਕੇ ਸੀ। ਪੰਜਾਬ ਦੇ ਅੰਦਰ ਜਿਹੜੀ ਖੁੱਲੀ ਲੁੱਟ ਆ, ਉਹ ਇਹਨਾਂ ਦੋਨਾਂ ਪਾਰਟੀਆਂ ਦੇ ਰਾਜ ਦੇ ਸਮੇਂ ਪੰਜਾਬ 'ਚ ਹੋਈ ਆ। ਇੱਕ ਵੱਡਾ ਐਕਸਪੀਰੀਅੰਸ, ਜਿਹੜਾ ਸਭ ਤੋਂ ਵੱਡਾ ਐਕਸਪੀਰੀਅੰਸ ਕਿਹਦੇ ਕੋਲੇ ਆ? ਉਹ ਜਾਖੜ ਸਾਹਿਬ ਕੋਲੇ ਆ। ਸੁਨੀਲ ਜਾਖੜ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇਗੇ, ਉਹਨਾਂ ਨੇ ਦੋ ਮੁੱਖ ਮੰਤਰੀ ਦੇਖੇ। ਇੱਕ ਮੰਤਰੀ ਮੁੱਖ ਮੰਤਰੀ ਕਿਹੜਾ ਚਲਾਇਆ ਉਹਨਾਂ ਨੇ? ਕਿਉਂਕਿ ਪ੍ਰਧਾਨ ਵੱਡਾ ਹੁੰਦਾ, ਮੁੱਖ ਮੰਤਰੀ ਛੋਟਾ ਹੁੰਦਾ। ਪਾਰਟੀ ਦਾ ਪ੍ਰਧਾਨ ਹਮੇਸ਼ਾ ਵੱਡਾ ਹੁੰਦਾਗਾ ਔਰ ਮੁੱਖ ਮੰਤਰੀ ਜਿਹੜਾ ਹੈਗਾ ਅਪਾਇੰਟ ਪਾਰਟੀ ਦਾ ਪ੍ਰਧਾਨ ਕਰਦਾ ਹੁੰਦਾਗਾ। ਕੈਪਟਨ ਸਾਹਿਬ, ਜਿਹਦੇ ਬਾਰੇ ਨਵਜੋਤ ਕੌਰ ਸਿੱਧੂ ਜੀ ਕਹਿੰਦੇ ਨੇ ਕਿ ਪੰਜ ਸੌ ਕਰੋੜ ਰੁਪਏ ਦੀ ਕਰਪਸ਼ਨ ਹੋਈ ਆ। ਚਰਨਜੀਤ ਸਿੰਘ ਚੰਨੀ, ਜਿਹਦੇ ਬਾਰੇ ਜਾਖੜ ਸਾਹਿਬ ਕਹਿੰਦੇ ਨੇ ਕਿ ਮੈਂ ਵੀ ਸੁਣਿਆ ਸਾਢੇ ਤਿੰਨ ਸੌ ਕਰੋੜ ਰੁਪਇਆ, ਔਰ ਚੰਨੀ ਸਾਹਿਬ ਦੇ ਭਤੀਜੇ ਕੋਲੋਂ ਲਗਭਗ ਦਸ ਕਰੋੜ ਰੁਪਏ ਦੇ ਕਰੀਬ ਰਿਕਵਰੀ ਦਾ ਹੋਣਾ, ਅਜੇ ਉਹ ਕੇਸ ਜਿਹੜਾ ਆਨਰੇਬਲ ਅਦਾਲਤ ਦੇ ਵਿੱਚ ਚੱਲਦਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਪਿਛਲੇ ਵੀਹ ਤੋਂ ਲੈ ਕੇ ਪੱਚੀ ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਆ, ਉਹ ਮੰਤਰੀਆਂ ਦੀ ਸੇਲ ਲਾਉਂਦੀ ਰਹੀ ਆ, ਉਹ ਮੁੱਖ ਮੰਤਰੀ ਦੀ ਸੇਲ ਲਾਉਂਦੀ ਰਹੀ ਆ, ਉਹ ਟਿਕਟਾਂ ਦੀ ਸੇਲ ਲਾਉਂਦੀ ਰਹੀ ਆ। ਇਹੀ ਜਾਖੜ ਸਾਹਿਬ ਉਸੇ ਪਾਰਟੀ 'ਚ ਹੁੰਦੇ ਸੀ ਜਿਹੜੀ ਸੇਲ ਲਾਉਂਦੀ ਸੀਗੀ। ਉਦੋਂ ਇਹਨਾਂ ਨੇ ਆਪਣਾ ਧਰਮ ਨਹੀਂ ਨਿਭਾਇਆ। ਉਦੋਂ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜਨਤਕ ਤੌਰ ਤੇ ਨਹੀਂ ਦੱਸਿਆ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਇੱਕ ਵਿਕਾਊ ਪਾਰਟੀ ਆ, ਕਾਂਗਰਸ ਪਾਰਟੀ ਜਿਹੜੀ ਆ, ਉਹ ਵਿਕਦੀ ਆ, ਕਾਂਗਰਸ ਪਾਰਟੀ ਜਿਹੜੇ ਆਉਂਦੇ ਨੇ, ਉਹ ਵੇਚੇ ਜਾਂਦੇ ਨੇਗੇ। ਪਰ ਲੇਕਿਨ ਅਫਸੋਸ, ਇਹ ਸਾਰਾ ਪੈਸਾ ਪੰਜਾਬ ਦੇ ਗਰੀਬ ਲੋਕਾਂ ਦਾ ਲੁੱਟਿਆ ਗਿਆ, ਪੰਜਾਬ ਦੇ ਕਿਸਾਨ ਦਾ ਲੁੱਟਿਆ ਗਿਆ, ਪੰਜਾਬ ਦੇ ਵਪਾਰੀ ਦਾ ਲੁੱਟਿਆ ਗਿਆ, ਪੰਜਾਬ ਦੇ ਦਲਿਤ ਵਰਗ ਦੀਆਂ ਮਿਲਦੀਆਂ ਜਿਹੜੀਆਂ ਸਹੂਲਤਾਂ ਸੀ, ਉਹਨਾਂ ਨੂੰ ਖਾਧਾ ਗਿਆ।
ਪੰਜਾਬ ਦੇ ਮੁਲਾਜ਼ਮਾਂ ਦਾ ਲੁੱਟਿਆ ਗਿਆ? ਕਿਉਂਕਿ ਡੈਫੀਨਿਟਲੀ ਆ, ਜਦੋਂ ਜਿਹੜਾ ਪੰਜ ਕਰੋੜ ਦੇ ਕੇ ਲੱਗਿਆ ਗਿਆ ਤਾਂ ਉਹ ਰეკਮੈਂਡੇਸ਼ਨ ਕਰਨ ਦੇ ਲਈ ਟ੍ਰਾਂਸਫਰਾਂ ਵਿੱਚ ਉਹ ਪੈਸੇ ਲੈਂਦੇ ਹੋਣਗੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਪੰਜਾਬ ਦੇ ਸਾਹਮਣੇ ਇੱਕ ਤਸਵੀਰ ਆ, ਚੌਵੀ ਘੰਟੇ ਤੋਂ ਬਾਅਦ ਦਾ ਸਮਾਂ ਹੋ ਗਿਆ, ਨਾ ਕਾਂਗਰਸ ਪਾਰਟੀ ਜਵਾਬ ਦੇ ਰਹੀ ਆ, ਨਾ ਭਾਰਤੀ ਜਨਤਾ ਪਾਰਟੀ ਜਵਾਬ ਦੇ ਰਹੀ ਆ, ਕਿਉਂਕਿ ਜਾਖੜ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇਗੇ, ਪਹਿਲਾਂ ਉਹ ਕਾਂਗਰਸ ਪਾਰਟੀ ਦਾ ਹਿੱਸਾ ਸੀ। ਕੈਪਟਨ ਸਾਹਿਬ ਅੱਜ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇ, ਪਹਿਲਾਂ ਉਹ ਕਾਂਗਰਸ ਪਾਰਟੀ ਦਾ ਹਿੱਸਾ ਸੀਗੇ। ਇਹਨਾਂ ਦੀ ਹਾਈ ਕਮਾਂਡ ਨੇ ਇੱਕ ਵਾਰ ਵੀ ਨਹੀਂ ਦੱਸਿਆ ਕਿ ਇਹ ਸੱਚ ਹੈ ਜਾਂ ਝੂਠ ਆ। ਇੱਕ ਵੀ ਸਟੇਟਮੈਂਟ ਚੌਵੀ ਘੰਟੇ ਬੀਤਣ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਈ। ਕੀ ਇਹ ਸੱਚ ਆ ਕਿ ਕਾਂਗਰਸ ਪਾਰਟੀ ਦੇ ਉਸ ਸਮੇਂ ਦੇ ਮੁੱਖ ਮੰਤਰੀ ਦੀ ਪਾਕਿਸਤਾਨ ਦੀ ਇੱਕ ਮਹਿਲਾ ਮਿੱਤਰ ਦੇ ਰਾਹੀਂ ਜੋ ਪੈਸਾ ਉਸ ਸਮੇਂ ਦਾ ਜਿਹੜਾ ਮਾਫੀਆ ਰਾਜ ਇਕੱਠਾ ਹੋਇਆ, ਕਿ ਉਹ ਪੈਸਾ ਕਿੱਥੇ ਗਿਆ? ਉਹਦਾ ਵੀਜ਼ਾ ਕੀ ਭਾਰਤੀ ਜਨਤਾ ਪਾਰਟੀ ਲਾਉਂਦੀ ਸੀ? ਕਿ ਕੈਪਟਨ ਸਾਹਿਬ ਦੀ ਬਾਂਹ ਮਰੋੜ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਗਿਆ? ਕਿਉਂਕਿ ਕਾਂਗਰਸ ਦੇ ਰਾਜ ਦੇ ਸਮੇਂ ਪੂਰੀ ਵੱਡੀ ਲੁੱਟ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਈ ਸੀਗੀ। ਕਿਸ ਤਰ੍ਹਾਂ ਆਰਗੇਨਾਈਜੇਸ਼ਨ ਢੰਗ ਦੇ ਆਰਗੇਨਾਈਜ਼ ਤਰੀਕੇ ਦੇ ਨਾਲ ਲੁੱਟ ਜਿਹੜੀ ਆ ਉਹ ਲੋਕਾਂ ਦੀ ਹੋ ਰਹੀ ਸੀਗੀ। ਬੱਚਾ ਬੱਚਾ ਜਾਣਦਾ ਕਿ ਸਾਰੇ ਅਹੁਦੇ ਜਿਹੜੇ ਨੇ ਕਾਂਗਰਸ ਪਾਰਟੀ ਦੇ, ਇਹ ਆਪ ਕਹਿੰਦੇ ਹੁੰਦੇ ਸੀ ਕਾਂਗਰਸੀ ਸਾਰੇ ਕਿ ਜੀ ਸਾਰੇ ਅਹੁਦੇ ਜਿਹੜੇ ਨੇਗੇ ਉਹ ਕੈਪਟਨ ਸਾਹਿਬ ਨਹੀਂ, ਉਹਨਾਂ ਦੇ ਦੋਸਤ ਦਿੰਦੇ ਨੇਗੇ। ਤੁਹਾਨੂੰ ਯਾਦ ਹੋਊਗਾ ਬਹੁਤ ਸਾਰੇ ਅਹੁਦੇ ਯੂਪੀ ਦੇ ਜਿਹੜੇ ਸਾਬਕਾ ਬਿਊਰੋਕਰੇਟ ਸੀ, ਯੂਪੀ ਦੇ ਜਿਹੜੇ ਸਾਬਕਾ ਜਸਟਿਸ ਸੀ, ਉਹਨਾਂ ਨੂੰ ਪੰਜਾਬ ਦੀ ਹਿਊਮਨ ਰਾਈਟਸ ਦੇ ਅੰਦਰ ਪੰਜਾਬ ਦੀਆਂ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਲਾਇਆ ਗਿਆ ਸੀਗਾ, ਜਿਹੜੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਉਸ ਮਹਿਲਾ ਮਿੱਤਰ ਦੇ ਨਾਲ ਸੰਬੰਧ ਰੱਖਦੇ ਸੀ। ਸੋ ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਜਾਖੜ ਸਾਹਿਬ ਦੇ ਪੁਰਾਣੇ ਰੋਲ ਬਾਰੇ, ਕੈਪਟਨ ਸਾਹਿਬ ਦੇ ਪੁਰਾਣੇ ਰੋਲ ਬਾਰੇ, ਨਵਜੋਤ ਸਿੰਘ ਸਿੱਧੂ ਦੇ ਪੁਰਾਣੇ ਰੋਲ ਬਾਰੇ, ਨਵਜੋਤ ਕੌਰ ਸਿੱਧੂ ਦੇ ਪੁਰਾਣੇ ਰੋਲ ਬਾਰੇ ਜਨਤਕ ਜਨਤਕ ਤੌਰ ਤੇ ਦੱਸਣਾ ਚਾਹੀਦਾ ਕਿ ਕਿੰਨੀ ਵੱਡੀ ਕਰਪਸ਼ਨ ਜਿਹੜੀ ਹੁੰਦੀ ਸੀ। ਪਰ ਅੱਜ ਪੰਜਾਬ ਦੇ ਲੋਕਾਂ ਨੂੰ ਗੱਲ ਸਾਹਮਣੇ ਆ ਗਈ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਇਹ ਸਾਰੀਆਂ ਪਾਰਟੀਆਂ ਕਰਪਸ਼ਨ ਦਾ ਸਹਾਰਾ ਲੈ ਕੇ ਕਰਪਸ਼ਨ ਨੂੰ ਕੇਂਦਰ ਬਿੰਦੂ ਕਰਕੇ ਫਿਰ ਉਹ ਲੋਕਾਂ ਨੂੰ ਭਰਮਾਉਂਦੀਆਂ ਨੇਗੀਆਂ, ਫਿਰ ਇਹ ਲੋਕਾਂ ਤੇ ਰਾਜ ਕਰਦੀਆਂ ਨੇ। ਇਹ ਤਾਂ ਪੋਸੀਬਲ ਹੋਇਆਗਾ ਜੇ ਅੱਜ ਪੰਜਾਬ ਦੇ ਅੰਦਰ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਜੇ ਅੱਜ ਪਚਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ, ਜੇ ਅੱਜ ਤੀਜੀ ਧਿਰ ਪੰਜਾਬ ਦੇ ਲੋਕਾਂ ਨੇ ਸਾਹਮਣੇ ਲਿਆਂਦੀ, ਜੇ ਅੱਜ ਪੰਜਾਬ ਦੇ ਇਮਾਨਦਾਰ ਬੇਦਾਗ ਸਿਆਸਤਦਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਜੜ ਜਿਹੜੀ ਆ ਪੁੱਟੀ, ਲੋਕਾਂ 'ਚ ਦੱਸਿਆ ਕਿ ਕਿਸ ਤਰ੍ਹਾਂ ਅਕਾਲੀ ਦਲ ਪੰਜਾਬ ਨੂੰ ਖਾ ਰਿਹਾ, ਕਿਸ ਤਰ੍ਹਾਂ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਗੋਲਕਾਂ ਦਾ ਪੈਸਾ ਖਾਧਾ ਜਾ ਰਿਹਾ, ਕਿਸ ਤਰ੍ਹਾਂ ਕਾਂਗਰਸ ਪਾਰਟੀ ਰਾਜ ਚ ਆ ਕੇ ਕਰਪਸ਼ਨ ਕਰਦੀ ਆ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਰਪਸ਼ਨ ਕਰਦੀ ਆ। ਇਹ ਗੱਲ ਅੱਜ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਸਾਫ਼ ਹੋ ਗਈ, ਸਪਸ਼ਟ ਹੋ ਗਈ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਤੋਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇਗੀਆਂ, ਇਹ ਕਰਪਸ਼ਨ ਦਾ ਸਹਾਰਾ ਲੈ ਕੇ ਰਾਜ ਕਰਦੀਆਂ ਨੇਗੀਆਂ। ਪਰ ਅੱਜ ਤਿੰਨ ਕਰੋੜ ਪੰਜਾਬੀ ਜਿਹੜੇ ਨੇ, ਉਹ ਸੁਰਖਰੂ ਨੇਗੇ। ਅੱਜ ਪੰਜਾਬ ਦੇ ਦਲਿਤਾਂ ਤੇ ਅਤਿਆਚਾਰ ਨਹੀਂ ਹੋ ਰਿਹਾ। ਅੱਜ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ ਵਜ਼ੀਫਾ ਨਹੀਂ ਖਾਧਾ ਜਾ ਰਿਹਾ। ਅੱਜ ਕੋਈ ਸਕਾਲਰਸ਼ਿਪ ਸਕੈਮ ਨਹੀਂ ਹੋ ਰਿਹਾ। ਅੱਜ ਕੋਈ ਟਰਾਂਸਪੋਰਟ ਦਾ ਸਕੈਮ ਨਹੀਂ ਹੋ ਰਿਹਾ। ਅੱਜ ਕੋਈ ਲੈਂਡ ਦੇ ਸਕੈਮ ਨਹੀਂ ਹੋ ਰਹੇ। ਇਹ ਤਾਂ ਹੀ ਪੋਸੀਬਲ ਹੋਇਆਗਾ ਜੇ ਤਿੰਨ ਕਰੋੜ ਪੰਜਾਬੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਚ ਲਿਆਂਦੀ। ਸੋ ਮੈਂ ਚੈਲੰਜ ਕਰਦਾ ਕਾਂਗਰਸ ਦੀ ਹਾਈ ਕਮਾਂਡ ਨੂੰ, ਮੈਂ ਚੈਲੰਜ ਕਰਦਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਤੁਸੀਂ ਚੁੱਪ ਕਿਉਂ ਹੋਗੇ? ਕੀ ਤੁਸੀਂ ਇਸ ਕਰਪਸ਼ਨ ਦੇ ਹਿੱਸੇਦਾਰ ਹੋ? ਕੀ ਤੁਹਾਡਾ ਇਸ ਕਰਪਸ਼ਨ ਦੇ ਨਾਲ ਜੁੜਦਾਗਾ? ਕੀ ਤੁਸੀਂ ਸਾਰੇ ਪੈਸੇ ਲੈ ਕੇ ਮੁੱਖ ਮੰਤਰੀ ਵੇਚਦੇ ਹੋਗੇ? ਪਹਿਲਾਂ ਬ੍ਰਾਂਡਿੰਗ ਕਰਦੇ ਹੋ, ਫਿਰ ਵੇਚਦੇ ਹੋਗੇ, ਫਿਰ ਪੈਸਾ ਇਕੱਠਾ ਕਰਦੇ ਹੋਗੇ। ਸੋ ਅੱਜ ਮੈਂ ਸਮਝਦਾ ਪੰਜਾਬ ਦੇ ਤਿੰਨ ਕਰੋੜ ਜਿਹੜੇ ਲੋਕ ਨੇਗੇ, ਉਹ ਅੱਜ ਇਸ ਗੱਲ ਤੇ ਮਾਣ ਮਹਿਸੂਸ ਕਰ ਰਹੇ ਨੇਗੇ ਕਿ ਪੰਜਾਬ ਦੇ ਅੰਦਰ ਅਸੀਂ ਪਹਿਲੀ ਵਾਰ ਇਮਾਨਦਾਰ ਲੋਕਾਂ ਦੀ ਸਰਕਾਰ ਬਣਾਈ ਆ। ਨਹੀਂ ਤਾਂ ਉੱਤਰ ਕਾਟੋ ਮੈਂ ਚੜ੍ਹਾਂ, ਇੱਕ ਹਾਰ ਜਾਂਦਾ ਸੀ ਪੰਜ ਸਾਲ, ਫਿਰ ਦੂਜਾ ਪੰਜ ਸਾਲ, ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨ੍ਹੀਆਂ ਸੀਗੀਆਂ। ਜਦੋਂ ਬਾਰੀ ਤੋੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਦੋਂ ਬਾਰੀ ਤੋੜੀ ਆਮ ਆਦਮੀ ਪਾਰਟੀ ਨੇ, ਤਾਂ ਫਿਰ ਮੈਂ ਸਮਝਦਾ ਅੱਜ ਇਨਸਾਫ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲਣ ਲੱਗਿਆ। ਅੱਜ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਨ ਲੱਗੇ ਨੇਗੇ। ਅੱਜ ਪੰਜਾਬ ਦੇ ਬੱਚੇ ਸਪੋਰਟਸ ਦੇ ਅੰਦਰ ਖੇਡਾਂ 'ਚ ਅੱਗੇ ਜਾ ਰਹੇ ਨੇਗੇ। ਤਿੰਨ ਹਜ਼ਾਰ ਖੇਡ ਦੇ ਸਟੇਡੀਅਮ ਬਣ ਰਹੇ ਨੇਗੇ। ਪੰਜਾਬ ਦੇ ਲੋਕਾਂ ਦਾ ਦਸ ਲੱਖ ਰੁਪਏ ਤੱਕ ਦਾ ਜਿਹੜਾ ਬੀਮਾ ਅਸੀਂ ਕਰਵਾਉਣ ਜਾ ਰਹੇ ਹਾਂ।
ਸੋ ਵੱਡੀਆਂ ਸਹੂਲਤਾਂ ਜਿਹੜੀਆਂ ਪੰਜਾਬ 'ਚ ਉਹ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ 'ਚ ਪੰਜਾਬ ਨੂੰ ਮਿਲੀਆਂ ਨੇਗੀਆਂ, ਤਿੰਨ ਸੌ ਯੂਨਿਟ ਬਿਜਲੀ, ਇਹ ਤਾਂ ਹੀ ਪੋਸੀਬਲ ਹੋ ਸਕਿਆਗਾ ਜੇ ਪੰਜਾਬ ਦੇ ਅੰਦਰੋਂ ਕਰਪਸ਼ਨ ਦਾ ਖਾਤਮਾ ਹੋਇਆਗਾ, ਜੇ ਪੰਜਾਬ ਨੂੰ ਅਸੀਂ ਕਰਪਸ਼ਨ ਮੁਕਤ ਬਣਾਇਆਗਾ, ਜੇ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਰਹਿਤ ਬਣਾਇਆਗਾ। ਨਹੀਂ ਤਾਂ ਜੋ ਨਵਜੋਤ ਕੌਰ ਸਿੱਧੂ ਬੋਲ ਰਹੀ ਆ, ਉੱਥੋਂ ਸਪਸ਼ਟ ਆ ਕਿ ਇਹਨਾਂ ਦੇ ਮਾਮਲਿਆਂ ਦੇ ਵਿੱਚ ਕਰਪਸ਼ਨ ਨਾਲ ਦੇ ਪੈਸੇ ਦੇ ਕੇ ਅਹੁਦੇ ਲਏ ਜਾਂਦੇ ਸੀ, ਫਿਰ ਉਹ ਪੈਸੇ ਪੂਰੇ ਕੀਤੇ ਜਾਂਦੇ ਸੀ ਔਰ ਲੋਕਾਂ ਦੀ ਲੁੱਟ ਖਸੁੱਟ ਕੀਤੀ ਜਾਂਦੀ ਸੀ। ਸੋ ਮੇਰਾ ਸਿੱਧਾ ਇੱਕ ਵਾਰ ਫੇਰ ਬੀਜੇਪੀ ਦੀ ਹਾਈ ਕਮਾਂਡ ਨੂੰ ਔਰ ਕਾਂਗਰਸ ਦੀ ਹਾਈ ਕਮਾਂਡ ਨੂੰ ਚੈਲੰਜ ਆ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਦਿਓ ਔਰ ਤਾਂ ਕਿ ਪੰਜਾਬ ਦੇ ਲੋਕ ਸਮਝ ਸਕਣ ਕਿ ਤੁਸੀਂ ਸੱਚੇ ਹੋ ਜਾਂ ਝੂਠੇ।